ਸਤਿ ਸ੍ਰੀ ਅਕਾਲ ਜੀ ਦੋਸਤੋ, ਕੱਲ ਐਤਵਾਰ ਦਾ ਦਿਨ ਰਿਹਾ ਬਹੁਤ ਹੀ ਖਾਸ, ਕਿਉਂਕਿ ਯੂਥ ਵੈਲਫੇਅਰ ਕਲੱਬ ਮੋਰਿੰਡਾ ਵੱਲੋਂ ਲਗਾਇਆ ਗਿਆ ਅੱਖਾਂ ਦੇ ਵਿੱਚ ਲੈਂਸ ਪਾਉਣ ਦਾ ਫ੍ਰੀ ਕੈਂਪ। ਇੱਥੇ ਸਾਰੇ ਮੈਂਬਰ ਸਹਿਬਾਨ ਅਤੇ ਇਲਾਕੇ ਦੇ ਮਰੀਜ਼ਾਂ ਨੇ ਕੀਤੀ ਸ਼ਮੂਲੀਅਤ ਤੇ ਬਹੁਤ ਸਾਰੇ ਨਾਂ ਕੀਤੇ ਗਏ ਰਜਿਸਟਰਡ।
ਸਰ, ਇਹ ਯੂਥ ਵੈਲਫੇਅਰ ਕਲੱਬ ਮੋਰਿੰਡਾ ਵੱਲੋਂ ਕੈਂਪ ਆਰਗੇਨਾਈਜ਼ ਕਰਿਆ ਗਿਆ ਤੇ ਇਹ ਜੋ ਸਾਡੀ ਆਰਗੇਨਾਈਜੇਸ਼ਨ ਹੈ, ਉੱਨੀ ਸੌ ਅਠੱਤਰ ਤੋਂ ਕੰਮ ਕਰਦੀ ਆ ਰਹੀ ਹੈ ਮੋਰਿੰਡਾ ਦੇ ਵਿੱਚ।
ਹੋਇਆ ਸੀਗਾ ਇਹ ਸਭ?
ਇਹ ਵੀਹ ਫਰਵਰੀ ਉੱਨੀ ਸੌ ਅਠੱਤਰ ਨੂੰ ਹੋਇਆ।
ਵੀਹ ਫਰਵਰੀ ਉੱਨੀ ਸੌ ਅਠੱਤਰ ਉਦੋਂ ਇਹ ਯੂਥ ਵੈਲਫੇਅਰ ਕਲੱਬ ਰਜਿਸਟਰਡ ਹੋਇਆ ਸੀ?
ਨਹੀਂ, ਰਜਿਸਟਰ ਬਾਅਦ ਚ ਹੋਇਆ, ਪਰ ਕਲੱਬ ਬਣ ਗਿਆ ਸੀ, ਸੋਸ਼ਲ ਕਲੱਬ ਹੈ ਮੋਰਿੰਡੇ ਦਾ।
ਉਦੋਂ ਤੁਹਾਡੀ ਕਿੰਨੀ ਉਮਰ ਸੀਗੀ?
ਮੈਂ ਚੌਵੀ ਸਾਲ ਦਾ।
ਕਿਆ ਬਾਤ ਹੈ, ਚੌਵੀ ਸਾਲ ਦੀ ਉਮਰ 'ਚ ਅਸੀਂ ਤਾਂ ਕਦੇ ਸੋਚਿਆ ਨਹੀਂ ਤਾਂ ਜੀ, ਅਸੀਂ ਆਪਣੇ ਕੰਮ ਤੇ ਲੱਗੇ ਹੋਏ ਸੀਗੇ। ਤੁਸੀਂ ਅਹ, ਜਿਹੜਾ ਸਮਾਜ ਭਲਾਈ ਦੇ ਕੰਮ ਬਾਰੇ ਸੋਚਿਆ?
ਮਰੀਜ਼ਾਂ ਦਾ ਅੱਖਾਂ ਦਾ ਚੈੱਕਅਪ ਕੀਤਾ ਜਾਂਦਾ ਹੈ ਤੇ ਇਹਨਾਂ ਚੋਂ ਜੋ ਪੇਸ਼ੈਂਟਸ ਲੱਗਦਾ ਹੈ ਕਿ ਜਿੱਦਾਂ ਕਾਲਾ ਮੋਤੀਆ ਜਾਂ ਚਿੱਟਾ ਮੋਤੀਆ ਉਤਰਿਆ ਹੋਇਆ ਹੈ, ਉਹਨਾਂ ਨੂੰ ਹਸਪੀਟਲ ਦੇ ਵਿੱਚ ਬੁਲਾਇਆ ਜਾਂਦਾ ਹੈ ਤੇ ਉਹਨਾਂ ਦਾ ਫ੍ਰੀ ਆਪਰੇਸ਼ਨਸ ਹੁੰਦੇ ਆ ਤੇ ਨਾਲ ਇਨ ਕੇਸ ਉਹਨਾਂ ਦੇ ਕਿਸੇ ਦੇ ਲੈਂਸਸ ਵਗੈਰਾ ਪੈਣੇ ਆ, ਉਹ ਵੀ ਸਾਰੇ ਫ੍ਰੀ ਪਾਏ ਜਾਂਦੇ।
ਇਹ ਗਰੀਬਾਂ ਲਈ ਮਤਲਬ ਬਹੁਤ ਫਾਇਦਾ ਹੈ ਜੀ। ਜਿਹੜੀ ਟੀਮ ਆ ਰਹੀ ਹੈ ਜੀ, ਗਰੇਵਾਲ ਚੰਡੀਗੜ੍ਹ ਬਹੁਤ ਮਸ਼ਹੂਰ ਆ, ਉਹਨਾਂ ਦੀ ਟੀਮ ਹੁੰਦੀ ਹੈ ਜੀ। ਇਹ ਮਰੀਜ਼ਾਂ ਨੂੰ ਫ੍ਰੀ ਲੈਂਸ ਪਾਉਂਦੇ ਆ, ਫ੍ਰੀ ਦਵਾਈਆਂ, ਐਨਕਾਂ, ਮਤਲਬ ਜੋ ਵੀ ਜ਼ਰੂਰਤ ਹੈ ਉਹਨਾਂ ਦੀ ਪੂਰੀ ਕੀਤੀ ਜਾਂਦੀ ਹੈ ਜੀ। ਸਭ ਤੋਂ ਬੜੀ ਖਾਸੀਅਤ, ਇਹ ਮਰੀਜ਼ ਨੂੰ ਉੱਥੇ ਆਪਰੇਸ਼ਨ ਲਈ ਲੈ ਕੇ ਵੀ ਜਾਂਦੇ ਆ ਤੇ ਮਰੀਜ਼ ਨੂੰ ਛੱਡਦੇ ਵੀ।
Ravinder Singh Ravi, member, youth welfare club Morinda.
ਹਾਂਜੀ।
ਅਸੀਂ ਪਿਛਲੇ ਚਾਲੀ ਸਾਲ ਤੋਂ ਕੈਂਪ ਲਗਾ ਰਹੇ ਹਾਂ ਅੱਖਾਂ ਦਾ, ਫ੍ਰੀ ਲੈਂਸ ਪਾ ਰਹੇ ਹਾਂ। ਸਾਡਾ ਹਰੇਕ ਸਕਸੈਸਫੁਲ ਹੁੰਦਾ ਕੈਂਪ ਕੈਂਪ ਐਤਕੀ ਵੀ ਇੱਕ ਸੌ ਸਤਾਹਠ ਦੇ ਕਰੀਬ ਕੈਂਪ ਕਰੇ ਉਹ ਆ ਗਏ ਮਰੀਜ਼, ਜਿਨ੍ਹਾਂ ਚੋਂ ਪੰਜਾਹ ਦੇ ਕਰੀਬ ਆਪਰੇਸ਼ਨ ਵਾਲੇ ਨਿਕਲੇ।
ਹਾਂਜੀ।
ਇਹਨਾਂ ਨੂੰ ਤਰੀਕਾਂ ਦੇ ਦਿੱਤੀਆਂ, ਹੁਣ ਆਪਰੇਸ਼ਨ ਕਰਾਂਗੇ।
ਠੀਕ ਹੈ ਜੀ, ਤੇ ਹਸਪੀਟਲ ਕਿਹੜਾ ਜੀ ਆਪਣਾ ਜੁੜਿਆ ਹੋਇਆ?
ਹਸਪੀਟਲ ਗਰੇਵਾਲ ਇੰਸਟੀਚਿਊਟ ਜੀ, ਨੌਂ ਸੈਕਟਰ, ਚੰਡੀਗੜ੍ਹ।
ਠੀਕ ਹੈ ਜੀ, ਬਿਲਕੁਲ।
ਆਰਕੀਟੈਕਟ ਜਸਮੀਤ ਸਿੰਘ। ਇਹ ਸਾਡਾ ਯੂਥ ਕਲੱਬ ਮੋਰਿੰਡੇ ਤੋਂ ਚਾਲੀ ਸਾਲ ਤੋਂ ਵਰਕਿੰਗ 'ਚ ਹੈਗਾ, ਜਿਹੜਾ ਇਲਾਕੇ ਦੇ ਲੋਕਾਂ ਦੀਆਂ ਵੱਖ-ਵੱਖ ਬਿਮਾਰੀਆਂ ਅੱਖਾਂ ਨਾਲ ਸੰਬੰਧਿਤ ਹੈਗੀਆਂ ਤੇ ਅੱਖਾਂ ਦੇ ਆਪਰੇਸ਼ਨ ਇਹ ਕਰਦਾ ਹੈਗਾ ਤੇ ਇਲਾਕੇ ਨੂੰ ਇਹਦੀ ਵੱਡੀ, ਬਹੁਤ ਵੱਡੀ ਦੇਣ ਹੈ। ਕਰੀਬ ਸਾਨੂੰ ਚਾਲੀ ਸਾਲ ਹੋ ਗਏ ਇਸ ਕਲੱਬ ਨਾਲ ਜੁੜਿਆ ਨੂੰ। ਅਸੀਂ ਸਾਰੇ ਰਲ ਮਿਲ ਕੇ ਸ਼ਹਿਰ ਦੇ ਸਹਿਯੋਗ ਨਾਲ, ਇਲਾਕੇ ਦੇ ਪਤਵੰਤੇ ਸੱਜਣਾਂ ਦੇ ਸਹਿਯੋਗ ਨਾਲ ਇਹਨੂੰ ਕੈਂਪ ਨੂੰ ਨੇਪਰੇ ਚਾੜ੍ਹਦੇ। ਜਿਹੜੇ ਵਿਚਾਰੇ ਲੋੜਵੰਦ ਦੀ, ਗਰੀਬ ਦੀ ਅੱਖਾਂ ਦੀ ਲੋੜ ਹੈ, ਉਹਨੂੰ ਅਸੀਂ ਲੈਂਜ ਵੀ ਤੇ ਉਹਨਾਂ ਦੇ ਆਪਰੇਸ਼ਨ ਕਰਕੇ ਇਹ ਮੁਹੱਈਆ ਕਰਾਉਂਦੇ।
ਹਾਂਜੀ ਜਿਹੜੀ ਫੰਡਿੰਗ ਕਿੱਦਾਂ ਰੇਜ਼ ਹੁੰਦੀ ਹੈ, ਕੌਣ ਕੌਣ ਯੋਗਦਾਨ ਪਾਉਂਦਾ ਹੈ, ਕਿੱਦਾਂ ਕਿਹੜੇ ਵਰਕਿੰਗ ਹੈਂਡਸ ਹੁੰਦੇ ਨੇ?
ਇਹਦੇ ਚ ਮੋਰਿੰਡੇ ਦੇ ਆਪਾਂ ਕਹਿ ਸਕਦੇ ਹਾਂ ਸਾਰੇ ਵਿਖਿਆਤ ਲੋਕ ਹੈ ਜੋ ਉਹ ਡੋਨੇਟ ਕਰਦੇ ਆ, ਬੜੇ ਤਨ ਮਨ ਧਨ ਨਾਲ ਸੇਵਾ ਕਰਦੇ ਆ ਇਸ ਆਰਗੇਨਾਈਜੇਸ਼ਨ ਦੀ।
ਠੀਕ ਹੈ ਜੀ। ਤਨ ਮਨ ਤੇ ਧਨ ਸਭ ਇੱਥੇ ਅਹ, ਲੱਗਦਾ ਹੈ।
ਹਾਂਜੀ।
ਮੈਨੂੰ ਸਮਾਜ ਸੇਵਾ ਕਰਨ ਦਾ ਸ਼ੌਂਕ ਹੈ, ਤਾਂ ਕਿਤੇ ਵੀ ਸਮਾਜ ਸੇਵਾ ਦਾ ਕੰਮ ਹੋ ਰਿਹਾ ਹੋਵੇ, ਮੈਂ ਪਹੁੰਚ ਜਾਂਦਾ। ਜਿੰਨਾ ਕੁ ਆਪਾਂ ਸਮਾਜ ਦੀ ਸੇਵਾ ਕਰ ਪਾਉਂਦੇ ਆ, ਉਹ ਕਰਨੀ ਚਾਹੀਦੀ ਹੈ।
ਹਾਂਜੀ ਹਾਂਜੀ
ਮੈਂ ਭਾਰਤ ਵਿਕਾਸ ਪਰਿਸ਼ਦ ਦਾ ਡਿਸਟ੍ਰਿਕਟ ਕੋਆਰਡੀਨੇਟਰ ਹੈ, ਤਾਂ ਮੈਨੂੰ ਹੁੰਦਾ ਵੀ ਕਿਤੇ ਵੀ ਅਗਰ ਹੈਲਪ ਦੀ ਜ਼ਰੂਰਤ ਹੈ, ਹੁਣ ਅਸੀਂ ਜਿਵੇਂ ਖੂਨਦਾਨ ਕੈਂਪ ਲਗਾਉਂਦੇ ਆ, ਯੂਥ ਵੈਲਫੇਅਰ ਅੱਖਾਂ ਦਾ ਕੈਂਪ ਲਗਾਉਂਦੇ ਆ, ਤਾਂ ਹੈ ਤਾਂ ਲੋਕਾਂ ਦੇ ਭਲੇ ਲਈ।
ਠੀਕ ਹੈ ਜੀ, ਠੀਕ ਹੈ ਜੀ। ਤੁਹਾਡਾ ਕੀ ਵਲੰਟੀਅਰ ਵਰਕ ਰਹਿੰਦਾ ਇੱਥੇ ਨਾਲ ਸੰਸਥਾ ਦੇ ਨਾਲ?
ਮੈਂ ਆ ਕੇ ਜਿੰਨਾ ਕੁ ਕਿ ਪੇਪਰ ਵਰਕ ਨਾਲ ਕਰਵਾ ਸਕਦਾ ਜਾਂ ਉੱਪਰਲਾ ਕੋਈ ਮਾੜਾ ਮੋਟਾ ਜਿੰਨੇ ਤੇ ਮੇਰੀ ਇਹ ਡਿਊਟੀ ਲਗਾਉਂਦੇ ਆ, ਆਰਗੇਨਾਈਜ਼ ਕਰ ਸਕਦਾ।
ਠੀਕ ਹੈ ਜੀ। ਤੁਸੀਂ ਆਉਣ ਵਾਲੇ ਸਮੇਂ 'ਚ ਕਿਆ ਦੇਖਦੇ ਵੀ ਹੋਰ ਆਪਾਂ ਕਿੱਥੇ ਤੱਕ ਇਹ ਕੰਮ ਲਿਜਾ ਸਕਦੇ, ਕਿਆ ਕੁਝ ਹੋਰ ਐਡ ਇਨ ਕਰ ਸਕਦੇ?
ਇਹਦੇ ਨਾਲ ਆਪਾਂ ਮੈਂ ਤਾਂ ਵੈਸੇ ਸੋਚਦਾ ਵੀ ਬਾਕੀ ਤਾਂ ਕਲੱਬ ਦਾ ਆਪਣਾ ਇੱਕ ਮੋਟੋ ਹੈ ਵੀ ਕਿੱਥੇ ਤੱਕ ਜਾਣਾ ਹੈ, ਪਰ ਮੇਰੀ ਇਹ ਵੀ ਮੈਡੀਕਲ ਕੈਂਪ ਵੀ ਨਾਲ ਅੱਗੇ ਲੱਗੇ ਹੱਡੀਆਂ ਦੇ ਲੋਕਾਂ ਨੂੰ ਜ਼ਰੂਰ ਲੱਗਣੇ ਚਾਹੀਦੇ ਆ, ਤਾਂ ਕਿ ਲੋਕਾਂ ਨੂੰ ਜਿਹੜੀ ਹੋਰ ਵੀ ਪ੍ਰੋਬਲਮਸ ਹੈਗੀਆਂ ਤਾਂ ਉਹਨਾਂ ਵੀ ਆਪਾਂ ਇੱਥੇ ਨਾਲ ਅਟੈਚ ਕਰ ਸਕੀਏ।
ਜ਼ਰੂਰ ਲੱਗਣਗੇ ਜੀ। ਹਾਂਜੀ
ਤਾਂ ਮੈਂ ਇੱਕ ਇਹਨਾਂ ਨੂੰ ਸੁਝਾਅ ਦੇਵਾਂਗਾ ਵੀ ਜੇ ਅਗਰ ਇਹਨਾਂ ਨੂੰ ਮੇਰਾ ਸੁਝਾਅ ਚੰਗਾ ਲੱਗੇ ਵੀ ਅਗਲੀ ਵਾਰ ਭਾਰਤ ਵਿਕਾਸ ਪਰਿਸ਼ਦ ਇਹਨਾਂ ਦੇ ਨਾਲ ਸਹਿਯੋਗ ਕਰਕੇ ਇੱਥੇ ਇੱਕ ਮੈਡੀਕਲ ਕੈਂਪ ਤੇ ਇਹ ਅੱਖਾਂ ਦਾ ਕੈਂਪ ਰਲ ਮਿਲ ਕੇ ਲਾਈਏ ਤਾਂ ਬਹੁਤ ਵਧੀਆ ਰਹੇਗਾ।
ਹਾਂਜੀ ਹਾਂਜੀ ਬਿਲਕੁਲ ਜੀ, ਬਿਲਕੁਲ। ਇਹ ਗੱਲ ਤੁਹਾਡੀ ਪਹੁੰਚ ਗਈ ਹੈ ਜੀ ਅੱਜ। ਹੁਣ ਤੁਸੀਂ
ਦੇਖੋ ਜੀ, ਜਿਹੜਾ ਯੂਥ ਵੈਲਫੇਅਰ ਕਲੱਬ ਆ, ਇਹ ਇਹ ਘੱਟੋ ਘੱਟ ਵੀ ਚਾਲੀ ਪੰਤਾਲੀ ਸਾਲ ਪੁਰਾਣੀ ਸੰਸਥਾ, ਸੰਨ ਉੱਨੀ ਸੌ ਅਠੱਤਰ ਤੋਂ ਇਹ ਲਗਾਤਾਰ ਕੈਂਪ ਲਾਉਂਦੀ ਆ ਰਹੀ ਹੈ। ਇਹੋ ਜਿਹੀ ਸੰਸਥਾ ਮੈਂ ਨਹੀਂ ਦੇਖੀ ਕੋਈ ਜਿਹੜੀ ਆਉਣ ਜਾਣ ਦਾ ਹੀ ਪ੍ਰਬੰਧ ਕਰੇ। ਸੋ ਬਹੁਤ ਹੀ ਪੁੰਨ ਵਾਲਾ ਕੰਮ ਕਰ ਰਹੇ ਆ। ਪਰਮਾਤਮਾ ਇਹਨਾਂ ਦਾ ਮਤਲਬ ਚੜ੍ਹਾਈ ਰੱਖੇ, ਪੂਰਾ ਵਧੀਆ ਰੱਖੇ ਜੀ।
ਅਸੀਂ ਸਾਰੇ ਯੂਥ ਵੈਲਫੇਅਰ ਕਲੱਬ ਦੇ ਮੈਂਬਰ ਹੈ। ਸਾਡੇ ਕੋਈ ਵੀਹ ਤੋਂ ਲੈ ਕੇ ਪੱਚੀ ਤੱਕ ਮੈਂਬਰ ਹੁੰਦੇ ਆ। ਇਹ ਕੋਈ ਪੰਤਾਲੀ ਸਾਲ ਤੋਂ ਕਲੱਬ ਹੋਂਦ ਚ ਆਇਆ ਹੈ। ਚਾਲੀ ਸਾਲ ਤੋਂ ਅਸੀਂ ਅੱਖਾਂ ਦੇ ਆਪਰੇਸ਼ਨ ਕਰ ਰਹੇ ਹਾਂ। ਇਹ ਫ੍ਰੀ ਅੱਖਾਂ ਦੇ ਆਪਰੇਸ਼ਨ ਕੀਤੇ ਜਾਂਦੇ ਆ ਤੇ ਹੁਣ ਦਸ ਪੰਦਰਾਂ ਪੰਦਰਾਂ ਸਾਲ ਤੋਂ ਅਸੀਂ ਅੱਖ- ਲੋਕਾਂ ਦੀਆਂ ਅੱਖਾਂ ਦੇ ਵਿੱਚ ਫ੍ਰੀ ਲੈਂਸ ਪਵਾਉਂਦੇ ਹਾਂ। ਪਹਿਲਾਂ ਐਨਕਾਂ ਵਾਲੇ ਆਪਰੇਸ਼ਨ ਹੁੰਦੇ ਸੀ, ਹੁਣ ਅੱਜ ਕੱਲ੍ਹ ਲੈਂਸ ਵਾਲੇ ਆਪਰੇਸ਼ਨ ਹੁੰਦੇ ਆ। ਜਿਹੜੇ ਆਪਰੇਸ਼ਨ ਬਾਜ਼ਾਰ ਵਿੱਚ ਜਾਂ ਕਲੀਨਿਕ ਪ੍ਰਾਈਵੇਟ ਡਾਕਟਰ ਪੰਜ ਹਜ਼ਾਰ ਦਸ ਹਜ਼ਾਰ ਲੈਂਦੇ ਆ, ਅਸੀਂ ਸਭ ਦਾ ਫ੍ਰੀ ਕਰਦੇ ਆ ਕਿਸੇ ਵੀ ਉਹਦੇ ਤੋਂ। ਅਸੀਂ ਸਾਰਾ ਚੰਡੀਗੜ੍ਹ ਦਾ ਆਪਰੇਸ਼ਨ ਕਰਾਉਂਦੇ ਹਾਂ। ਚੰਡੀਗੜ੍ਹ ਗਰੇਵਾਲ ਅੱਖਾਂ ਦਾ ਹਸਪਤਾਲ ਹੈ, ਜਿਹੜਾ ਬਹੁਤ ਵੱਡਾ ਹਸਪਤਾਲ ਹੈ, ਤੇ ਉਹ ਬਿਲਕੁਲ ਫ੍ਰੀ ਕਰਦੇ ਇਹਨਾਂ ਤੇ, ਸਾਤੋਂ ਵੀ ਉਹ ਕੋਈ ਪੈਸੇ ਨਹੀਂ ਲੈਂਦੇ ਹੈਗੇ। ਅਸੀਂ ਉਹਨਾਂ ਦੇ ਬਹੁਤ ਕਾਤੇ ਕਿਆ ਗੱਲ, ਹੁਣ ਤੈਨੂੰ ਬਿਲਕੁਲ ਨਹੀਂ ਦਿਖਦਾ? ਦੂਈ ਅੱਖ ਤੇ ਕਿੰਨਾ ਕੁ ਨਹੀਂ ਮੈਂ ਦਿਖਦਾ ਤੈਨੂੰ? ਬੈਠਾ ਦਿਖਦਾ? ਮੇਰੀ ਪੱਗ ਕਿਹੜੇ ਰੰਗ ਦੀ ਹੈ ਫਿਰ? ਠੀਕ ਹੈ, ਚਲ ਕੋਈ ਨਹੀਂ, ਤੇਰਾ ਆਪਰੇਸ਼ਨ ਹੋ ਜਾਣਾ ਵਧੀਆ, ਅੱਛਾ ਫ੍ਰੀ ਹੋ ਜਾਣਾ ਕੰਮ ਤੇਰਾ। ਤੂੰ ਆਪਣਾ ਖਿਆਲ ਰੱਖੀ ਪਰ ਸਾਫ ਸਫਾਈ ਦਾ, ਇਹਨੂੰ ਨਹਾ ਧੋ ਕੇ ਲਿਆਉਣਾ, ਠੀਕ ਹੈ? ਵਧੀਆ ਕੰਮ ਹੋ ਜਾਊਗਾ, ਛੇਤੀ ਕਰਾ ਦਿੰਦੇ ਇਹਦਾ ਆਪਰੇਸ਼ਨ।
ਕਿੰਨੇ ਪੇਸ਼ੈਂਟ ਰਜਿਸਟਰਡ ਹੋ ਚੁੱਕੇ ਹੁਣ ਤੱਕ? ਕੁਛ ਗਿਣਤੀ ਦਾ ਅੰਦਾਜ਼ਾ ਕੁਛ?
ਦੋ ਦੋ ਸੌ ਦੇ ਕਰੀਬ।
ਦੋ ਸੌ ਦੇ ਕਰੀਬ ਹੋ ਚੁੱਕੇ ਆ। ਤੁਸੀਂ ਕਦੋਂ ਤੋਂ ਜੁੜੇ ਹੋਏ ਸੰਸਥਾ ਦੇ ਨਾਲ?
ਤਕਰੀਬਨ ਹੋ ਗਏ ਤੀਹ ਸਾਲ ਹੋ ਗਏ।
ਤੀਹ ਸਾਲ ਹੋ ਗਏ।
ਹਾਂਜੀ,
ਮਤਲਬ ਤੀਹ ਸਾਲ ਦੇ ਵਿੱਚ ਥੋੜੇ ਅੰਦਾਜ਼ਨ ਕਿੰਨੇ ਕੁ ਪੇਸ਼ੈਂਟ ਤੁਹਾਡੇ ਸੰਸਥਾ ਦੇ ਵਿੱਚ ਆ ਚੁੱਕੇ ਹੋਣ ਤੱਕ?
ਤਕਰੀਬਨ ਤੀਹ ਸਾਲ 'ਚ ਬਾਰਾਂ ਹਜ਼ਾਰ ਦੇ ਕਰੀਬ ਆ।
ਠੀਕ ਹੈ ਜੀ। ਤੁਸੀਂ ਇਹ ਸੰਸਥਾ 'ਚ ਕਿਸ ਤਰੀਕੇ ਨਾਲ ਵਲੰਟੀਅਰ ਕਰਦੇ ਹੋ, ਕਿੱਦਾਂ ਯੋਗਦਾਨ ਪਾਉਂਦੇ ਹੋ?
ਵਲੰਟੀਅਰ।
ਅੱਛਾ ਜੀ।
ਹਾਂ।
ਮਤਲਬ ਜਿੱਦਾਂ ਹੁਣ ਅੱਗੇ ਤੋਂ ਬਾਅਦ ਅੱਜ ਇੱਥੇ ਪੇਸ਼ੈਂਟ ਰਜਿਸਟਰਡ ਹੋ ਗਏ, ਉਹਨਾਂ ਨੂੰ ਲੈ ਕੇ ਜਾਣਾ ਤੇ ਛੱਡ ਕੇ ਜਾਣਾ, ਉਹਨਾਂ ਦੀ ਕਿਹਦੀ ਕਿਹਦੀ ਜ਼ਿੰਮੇਵਾਰੀ ਲੱਗਦੀ ਹੈ?
ਹਾਂ, ਉਹ ਡਾਕਟਰ ਜੋਗਿੰਦਰ ਸਿੰਘ ਹੈ ਜੀ।
ਡਾਕਟਰ ਜੋਗਿੰਦਰ ਜੀ ਆਪਣੇ, ਹੈ ਨਾ?
ਹਾਂਜੀ ਹਾਂਜੀ।
ਤੇ ਠੀਕ ਹੈ ਜੀ।
ਹਾਂਜੀ।
ਤੇ ਅੱਜ ਹੁਣ ਕਦੋਂ ਤੱਕ ਚੱਲਣਾ ਹੈ ਕੈਂਪ?
ਇੱਕ ਘੰਟਾ ਹੋਰ ਚੱਲੂ।
ਠੀਕ ਹੈ। ਅਗਲੇ ਅਹ, ਮਤਲਬ ਹੋਰ ਜਿਹੜਾ ਅਗਲਾ ਕੈਂਪ ਕਦੋਂ ਲੱਗੇਗਾ ਜੀ?
ਇੱਕ ਸਾਲ ਬਾਅਦ ਲੱਗਦਾ ਜੀ।
ਪੂਰੇ ਇੱਕ ਸਾਲ ਬਾਅਦ ਲੱਗਦਾ।
ਇੱਕ ਸਾਲ ਬਾਅਦ।
ਮੋਟੀਵੇਸ਼ਨ ਕਿੱਥੋਂ ਮਿਲੀ ਸੀ ਵੀ ਇਹ ਕੰਮ ਕਰਨਾ ਹੈ?
ਇਹ ਇੱਕ ਇੱਕ ਅਲੱਗ ਤਰ੍ਹਾਂ ਦਾ ਸਵਾਲ ਹੈ ਜਿਹੜਾ ਤੁਹਾਡਾ, ਉਹਦਾ ਜਵਾਬ ਦੇਣ ਦੇ ਲਈ ਨਾ ਫਿਰ ਕਈ ਅਲੱਗ ਸੋਚਣਗੇ ਲੋਕ ਵੀ ਇਹ ਜਵਾਬ ਕੀ ਹੈਗਾ।
ਕਿਹਨਾਂ ਤੋਂ? ਹਾਂਜੀ।
ਇਸ ਕਰਕੇ ਮੈਂ ਦੱਸਦਾ, ਮੇਰੀ ਮਾਤਾ ਨੇ ਮੈਨੂੰ ਮੋਟੀਵੇਟ ਕੀਤਾ, ਕਿਉਂਕਿ ਮੈਂ ਆਪਣੇ ਅਹ, ਪਰਿਵਾਰ ਦੇ ਵਿੱਚ ਆਪਣੇ ਮਾਤਾ ਪਿਤਾ ਦਾ ਇਕਲੌਤਾ ਪੁੱਤਰ, ਮੇਰੇ ਛੇ ਭੈਣ ਭਰਾ ਗੁਜ਼ਰ ਚੁੱਕੇ ਤੇ ਤੇ ਮੇਰੀ ਮਾਤਾ ਦੇਖਦੀ ਰਹਿੰਦੀ ਸੀ ਵੀ ਪਤਾ ਨਹੀਂ ਇਹ ਸੱਤਵੇਂ ਨੇ ਬਚਣਾ ਹੈ ਕਿ ਨਹੀਂ ਬਚਣਾ।
ਅੱਛਾ ਜੀ। ਅੱਛਾ ਜੀ। ਅੱਛਾ ਜੀ। ਹਾਂਜੀ।
ਠੀਕ ਹੈ, ਤੇ ਜਦੋਂ ਮੈਂ ਬਚਿਆ ਤਾਂ ਫਿਰ ਉਹਨੂੰ ਮੇਰੇ ਵਿਆਹ ਦਾ ਪੈ ਗਿਆ।
ਅੱਛਾ ਜੀ।
ਮੈਂ ਬੀਏ ਪੜ੍ਹਦੇ ਨੇ ਮੰਗਣਾ ਕਰਾਇਆ, ਉਸ ਤੋਂ ਬਾਅਦ ਮੇਰਾ ਸ਼ਾਦੀ ਹੋ ਗਈ ਤੇ ਮੇਰੇ ਬੱਚਿਆਂ ਨੂੰ ਦੇਖ ਕੇ ਗਈ ਹੈ ਮੇਰੀ ਮਾਂ। ਉਦਣ ਮੈਂ ਕਸਮ ਖਾ ਲਈ ਸੀ ਵੀ ਮੇਰੀ ਇਹ ਲਾਈਫ ਹੈ ਜਿਹੜੀ ਸਮਾਜ ਲਈ।
ਸੋ ਕਾਕਾ ਜੀ ਥੋੜਾ ਜਿਹਾ ਇਮੋਸ਼ਨਲ ਹੋ ਰਹੇ ਆਪਣੀ ਮਾਤਾ ਨੂੰ ਯਾਦ ਕਰਕੇ। ਇਹਨਾਂ ਦਾ ਬਾਉਂਡ ਬਹੁਤ ਮਜ਼ਬੂਤ ਸੀਗਾ, ਉਹਨਾਂ ਤੋਂ ਇਹਨਾਂ ਨੂੰ ਸਿੱਖਣ ਨੂੰ ਮਿਲਿਆ ਵੀ ਸਮਾਜ ਦੀ ਭਲਾਈ ਕਿੱਦਾਂ ਕਰਨੀ ਹੈ। ਸੋ ਮੋਟੀਵੇਸ਼ਨ ਸਾਰੀ ਅਹ, ਇਹਨਾਂ ਦੀ ਮਦਰ ਤੋਂ ਮਿਲੀ ਹੈ। ਇੱਥੋਂ ਆਪਣੀ ਮਾਤਾ ਨੂੰ ਵੀ ਡੈਡੀਕੇਟ ਕਰਦੇ ਆ ਅੱਜ ਵੀ ਇਹ ਕੰਮ ਨੂੰ। ਸੋ ਹੁਣ ਤੱਕ ਤੁਸੀਂ ਅਹ, ਕਿੰਨੇ ਕੁ ਮਰੀਜ਼ਾਂ ਦਾ ਇਲਾਜ ਕਰਵਾ ਚੁੱਕੇ ਜੇ ਤੁਹਾਨੂੰ ਯਾਦ ਹੋਵੇ ਤਾਂ?
ਅਸੀਂ ਤੇ ਲਗਭਗ ਪੰਜ ਹਜ਼ਾਰ ਤੋਂ ਵੱਧ ਮਰੀਜ਼ਾਂ ਦਾ ਕਰਾ ਚੁੱਕੇ ਹਾਂ।
ਠੀਕ ਹੈ ਜੀ।
ਔਸਤਨ ਤਕਰੀਬਨ ਸਵਾ ਸੌ ਤੋਂ ਲੈ ਕੇ ਡੇਢ ਸੌ ਤੱਕ ਦੇ ਮਤਲਬ ਚੱਲਦੇ ਆ ਸਾਡੇ। ਕਈ- ਕਈ ਪਹਿਲਾਂ ਦੋ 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 ਸੌ ਵੀ ਹੋ ਜਾਂਦਾ ਸੀਗਾ, ਲੇਕਿਨ ਹੁਣ ਔਸਤਨ ਤਕਰੀਬਨ ਸਵਾ ਸੌ ਦੇ ਨੇੜੇ ਤੇੜੇ।
ਸਿਰਫ ਆਈ ਚੈੱਕਅਪ ਹੀ ਹੁੰਦਾ ਜੀ?
ਆਈ ਚੈੱਕਅਪ ਤੋਂ ਇਲਾਵਾ ਅਸੀਂ ਉਹਨਾਂ ਦਾ ਲੈਂਸ ਵੀ ਪਵਾਉਂਦੇ ਹਾਂ। ਪਿਛਲੇ ਪੰਦਰਾਂ ਸਾਲ ਤੋਂ ਜਿਹੜੇ ਕੈਂਪ ਲੱਗ ਰਹੇ ਹਨ ਨਾ, ਉਹ ਸਾਡੇ ਲੈਂਸ ਵਾਲੇ ਆ।
ਨਹੀਂ, ਸਿਰਫ ਅੱਖਾਂ ਦੇ ਬਾਰੇ ਹੀ ਕਿਉਂ ਤੁਸੀਂ ਉਹ ਕਰੇ, ਕੋਈ ਹੋਰ ਵੀ ਸੀ?
ਨਹੀਂ, ਅਸੀਂ ਪਹਿਲਾਂ ਜ਼ਿਆਦਾ ਕਰਦੇ ਸੀ, ਫਿਰ ਸਾਡੇ ਕਲੱਬ ਦੇ ਮੈਂਬਰ ਤੁਹਾਨੂੰ ਪਤਾ ਡੈਡੀਕੇਸ਼ਨ ਦੇ ਲਿਹਾਜ਼ ਨਾਲ ਚੱਲਦਾ ਹੈ।
ਅੱਛਾ ਜੀ।
ਠੀਕ ਹੈ, ਸਾਰੇ ਮੈਂਬਰ ਔਰ ਪਰਿਵਾਰ ਜਿਹੜੇ ਛੋਟੇ ਹੋ ਗਏ, ਉਹ ਸਾਰੇ ਆਪਣੇ ਕਾਰੋਬਾਰ 'ਚ ਲੈ ਗਏ ਤੇ ਅਸੀਂ ਦੋ ਬੰਦੇ ਡਾਕਟਰ ਜੋਗਿੰਦਰ ਜੀ ਤੇ ਮੈਂ ਰਹਿ ਰਹਿ ਜਾਂਦੇ ਹਾਂ ਪਿੱਛੇ। ਤੇ ਫਿਰ ਸਾਡੇ ਕੋਲ ਵੀ ਟਾਈਮ ਅਸੀਂ ਦੇਖਣਾ ਹੁੰਦਾ, ਉਹਨਾਂ ਨੇ ਆਪਣਾ ਕਾਰੋਬਾਰ ਦੇਖਣਾ ਹੁੰਦਾ, ਮੈਂ ਆਪਣਾ।
ਸੋ ਹਾਂਜੀ ਹਾਂਜੀ
ਇਸ ਕਰਕੇ ਜਿੰਨਾ ਮੇਰੇ ਕੋਲ ਸਮਾਂ ਹੈ ਤੇ ਮੈਂ ਉਹਨੂੰ ਕਰਦਾ।
ਬਹੁਤ ਵਧੀਆ ਲੱਗਿਆ ਜੀ ਕਾਕਾ ਜੀ ਨਾਲ ਗੱਲ ਕਰਕੇ।
ਹਾਂਜੀ, ਤੇ
ਸੋ ਪ੍ਰਮਾਤਮਾ ਕਰੇ ਹੋਰ ਤੁਸੀਂ ਪੱਚੀ ਤੀਹ ਸਾਲ ਇਹੀ ਕੰਮ ਕਰਦੇ ਰਹੋ ਸਾਡੇ ਨਾਲ ਰਲ ਕੇ। ਹੁਣ ਮੈਂ ਵੀ ਤੁਹਾਨੂੰ ਜੁਆਇਨ ਕਰ ਰਿਹਾ ਅੱਜ ਤੋਂ, ਸਮਝ ਲਓ ਹੁਣ ਅੱਗੇ ਤੋਂ ਮੈਨੂੰ ਕਾਊਂਟ ਮੀ ਇਨ, ਠੀਕ ਹੈ।
ਇੱਕ ਹੋਰ ਚੀਜ਼ ਹੈ, ਮੋਰਿੰਡੇ 'ਚ ਕ੍ਰਿਕਟ ਵੀ ਆਪਾਂ ਨੇ ਪੈਦਾ ਕਰੀ ਹੈ। ਕ੍ਰਿਕਟ ਦੇ ਅੱਜ ਦੇ ਸੈਂਕੜੇ ਹਜ਼ਾਰਾਂ ਪਲੇਅਰ ਹੈ।
ਅੱਛਾ ਜੀ,
ਮੈਂ ਕਪਿਲ ਦੇਵ ਨਾਲ ਖੇਡਿਆ ਉੱਨੀ ਸੌ ਚੁਹੱਤਰ 'ਚ।
ਕੀ ਬਾਤ ਹੈ! ਦੇਖੋ, ਇਹ ਗੱਲ ਪਤਾ ਹੀ ਨਹੀਂ ਕਿਸੇ ਨੂੰ।